ਸਹੁਰੇ ਦੀਆਂ ਇਹ ਗੱਲਾਂ ਨਹੀਂ ਹੁੰਦੀਆਂ ਕਹਿਣ ਵਾਲੀਆਂ, ਜੇ ਮੈਂ ਨਹਾਉਣ ਜਾਂਦੀ ਹਾਂ ਤਾਂ ਤੂੰ ਸਾਬਣ ਨਹੀਂ ਲਾ ਕੇ ਆਈ, ਜਾਂ ਤੂੰ ਇੰਨੇ ਟਾਈਮ 'ਚ ਨਹਾ ਕੇ ਆ ਗਈ ਆ, ਜਾਂ ਤੂੰ ਬੱਚਾ ਨਹੀਂ ਲੈਣਾ। ਇਹ।
ਪਹਿਲਾਂ ਗਰੀਬ ਘਰ ਦੀ ਹੁਸ਼ਿਆਰ ਕੁੜੀ ਦਾ ਰਿਸ਼ਤਾ ਲੈ ਲਿਆ ਗਿਆ, ਜਿਸ ਨੇ ਕਿ ਆਇਲਸ ਕੀਤੀ ਹੋਈ ਸੀ ਤਾਂ ਕਿ ਉਹਨਾਂ ਦਾ ਮੁੰਡਾ ਬਾਹਰ ਜਾ ਸਕੇ, ਪਰ ਉਸ ਤੋਂ ਬਾਅਦ ਇਸ ਘਰ ਦੇ ਵਿੱਚ ਇਹੋ ਜਿਹਾ ਕੁਝ ਹੋਇਆ ਕਿ ਨਾ ਤਾਂ ਉਹਨਾਂ ਨੇ ਕੁੜੀ ਉੱਥੇ ਵਸਣ ਦਿੱਤੀ ਅਤੇ ਨਾਲ ਹੀ ਆਪਣੇ ਮੁੰਡੇ ਨੂੰ ਹੋਰ ਕੁੜੀਆਂ ਦੇ ਨਾਲ ਘੁੰਮਣ ਤੱਕ ਵੀ ਭੇਜ ਦਿੰਦੇ ਸਨ। ਇੱਕ ਵੱਡੇ ਅਤੇ ਗੰਭੀਰ ਇਲਜ਼ਾਮ ਇਸ ਘਰ ਦੀ ਨੂੰਹ ਦੇ ਵੱਲੋਂ, ਚੂੜੇ ਵਾਲੀ ਕੁੜੀ ਦੇ ਵੱਲੋਂ ਆਪਣੇ ਹੀ ਸਹੁਰੇ ਪਰਿਵਾਰ ਤੇ ਲਗਾਏ ਗਏ ਨੇ, ਜਿਸ ਤੋਂ ਬਾਅਦ ਸੁਣ ਕੇ ਕਿਸੇ ਦਾ ਵੀ ਖੂਨ ਖੌਲ ਉੱਠੇ। ਸਧਾਰਨ ਜਿਹੇ ਘਰ ਦੀ ਸਿੰਪਲ ਜਿਹੀ ਇਹ ਕੁੜੀ ਜੋ ਕਿ ਇਹ ਆਖ ਰਹੀ ਹੈ ਕਿ ਨਾ ਤਾਂ ਮੈਨੂੰ ਹੁਣ ਤੱਕ ਪੁਲਿਸ ਦੇ ਕੋਲੋਂ ਇਨਸਾਫ ਮਿਲਿਆ ਅਤੇ ਨਾ ਹੀ ਮਿਲਣ ਦੀ ਉਮੀਦ ਹੈ, ਜਿਸ ਦੇ ਚਲਦੇ ਹੋਏ ਉਹ ਨਿਹੰਗ ਸਿੰਘ ਵੀਰਾਂ ਨੂੰ, ਜਥੇਬੰਦੀਆਂ ਨੂੰ ਅਪੀਲ ਕਰ ਰਹੀ ਹੈ ਕਿ ਉਸ ਦਾ ਸਾਥ ਦਿੱਤਾ ਜਾਵੇ ਤਾਂ ਕਿ ਉਹ ਇਨਸਾਫ ਪਾ ਸਕਣ। ਉਸ ਦੇ ਸਹੁਰੇ ਘਰ ਨੂੰ ਹੁਣ ਤਾਲਾ ਲੱਗਿਆ ਹੋਇਆ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਆਪਣੇ ਨੂੰਹ ਪੁੱਤ ਨੂੰ ਪਹਿਲਾਂ ਹੀ ਬੇਦਖਲ ਕਰ ਚੁੱਕੇ ਹਾਂ। ਸਹੁਰਾ ਜੋ ਕਿ ਪਹਿਲਾਂ ਫੌਜ ਦੇ ਵਿੱਚ ਸੀ, ਉਸ ਦੇ ਵੱਲੋਂ ਆਪਣੀ ਨੂੰਹ ਨੂੰ ਇਹ ਪੁੱਛਿਆ ਜਾਂਦਾ ਹੈ ਕਿ ਤੂੰ ਸਾਬਣ ਲਾਇਆ ਜਾਂ ਫਿਰ ਨਹੀਂ, ਤੂੰ ਇੰਨੀ ਛੇਤੀ ਕਿਉਂ ਨਹਾ ਕੇ ਆ ਗਈ। ਕੁੱਟਮਾਰ ਕਰਕੇ ਉਸ ਦੇ ਸਰੀਰ ਦੇ ਉੱਪਰ ਨੀਲ ਪਾ ਦਿੱਤੇ ਜਾਂਦੇ ਨੇ ਅਤੇ ਨਾਲ ਹੀ ਆਪਣੇ ਮੁੰਡੇ ਨੂੰ ਕਿਸੇ ਹੋਰ ਕੁੜੀ ਦੇ ਨਾਲ ਉਹ ਬਾਹਰ ਛੱਡ ਕੇ ਤੱਕ ਆਉਂਦਾ। ਇਹ ਸਭ ਕੁਝ ਇਸ ਘਰ ਦੀ ਨੂੰਹ ਦੇ ਵੱਲੋਂ, ਜਸਪ੍ਰੀਤ ਦੇ ਵੱਲੋਂ ਕਿਹਾ ਜਾ ਰਿਹਾ ਹੈ, ਜਿਸ ਨੇ ਆਪਣੇ ਹੀ ਪਤੀ ਤੇ ਕਈ ਵੱਡੇ ਇਲਜ਼ਾਮ ਲਗਾਏ ਨੇ। ਉਹਦਾ ਕਹਿਣਾ ਹੈ ਕਿ ਉਹ ਨਸ਼ੇ ਵੀ ਕਰਦਾ, ਪਹਿਲਾਂ ਵਿਆਹਿਆ ਹੋਇਆ ਵੀ ਹੈ। ਸਨੈਪਚੈਟ ਤੇ ਉਸ ਨੂੰ ਕੁੜੀਆਂ ਦੇ ਫੋਨ ਆਉਂਦੇ ਨੇ ਤੇ ਜਦੋਂ ਉਹ ਚੱਕ ਕੇ ਪੁੱਛਦੀ ਹੈ ਕੌਣ ਹੈ, ਤਾਂ ਉਹ ਕੁੜੀਆਂ ਆਖਦੀਆਂ ਨੇ ਕਿ ਮੈਂ ਇਸ ਦੀ ਘਰ ਵਾਲੀ ਹਾਂ, ਤੂੰ ਕੌਣ ਹੈ। ਬੜੇ ਹੀ ਨਾਜ਼ਾਂ ਅਤੇ ਲਾਡਾਂ ਦੇ ਨਾਲ ਪਾਲੀ ਹੋਈ ਧੀ ਨੂੰ ਪੂਰੇ ਪਿੰਡ ਦੇ ਸਾਹਮਣੇ ਵਿਆਹ ਕੇ ਲਿਜਾਇਆ ਗਿਆ ਸੀ ਮੁੰਡੇ ਦੇ ਵੱਲੋਂ, ਪਰ ਉੱਥੇ ਜਾ ਕੇ ਇਸ ਦੀ ਬੇਕਦਰੀ ਕੀਤੀ ਗਈ, ਉਸ ਦੇ ਨਾਲ ਕੁੱਟਮਾਰ ਹੋਈ। ਗਰੀਬ ਹੋਣ ਕਰਕੇ ਇਸ ਨੂੰ ਤਾਨੇ ਮਿਹਣੇ ਦਿੱਤੇ ਗਏ ਕਿ ਤੂੰ ਕਿਹੜਾ ਬਾਦਲਾਂ ਦੇ ਘਰੋਂ ਆਈ ਹੈ। ਇਹ ਕੁੜੀ ਆਪਣੇ ਮੂੰਹੋਂ ਗੱਲਾਂ ਦੱਸਦੀ ਹੈ ਕਿ ਕਿੰਜ ਭਾਵੇਂ ਕਿ ਉਹਨਾਂ ਨੇ ਅੱਗੇ ਉਸ ਨੂੰ ਪੜ੍ਹਨ ਵੀ ਲਾਇਆ ਸੀ ਤਾਂ ਕਿ ਆਇਲਸ ਦੇ ਵਿੱਚੋਂ ਹੋਰ ਜ਼ਿਆਦਾ ਬੈਂਡ ਆ ਸਕਣ। ਪਲੱਸ 2 ਪਾਸ ਇਹ ਕੁੜੀ ਸੀ, ਇੱਕ ਵਾਰੀ ਆਇਲਸ ਕਲੀਅਰ ਕਰ ਚੁੱਕੀ ਸੀ, ਪਰ ਉਹਨਾਂ ਦਾ ਕਹਿਣਾ ਸੀ ਕਿ ਹਜੇ ਅਸੀਂ ਬਾਹਰ ਨਹੀਂ ਭੇਜਣਾ, ਹਲੇ ਤੇਰੇ ਬੈਂਡ ਹੋਰ ਜ਼ਿਆਦਾ ਆਉਣਗੇ ਫੇਰ ਭੇਜਾਂਗੇ। ਤਾਂ ਇਹ ਵੀ ਨਹੀਂ ਕੀਤਾ ਗਿਆ, ਸਗੋਂ ਜਦੋਂ ਜਿਹੜਾ ਵੀ ਖਰਚਾ ਉਸਦੀ ਆਇਲਸ ਦੇ ਦੌਰਾਨ ਕਲਾਸਾਂ 'ਤੇ ਜਾਂ ਫਿਰ ਹੋਰ ਚੀਜ਼ਾਂ 'ਤੇ ਆਉਂਦਾ ਸੀ, ਉਹ ਆਖਦੇ ਸੀ ਕਿ ਆਪਣੇ ਘਰੋਂ ਲੈ ਕੇ ਆ, ਆਪਣੇ ਮਾਂ ਪਿਓ ਨੂੰ ਆਖ ਕਿ ਉਹ ਸਾਰਾ ਖਰਚ ਕਰਨਗੇ। ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਹੋਣ ਕਰਕੇ, ਕਿਉਂਕਿ ਉਸਦੇ ਪਿਤਾ ਦਿਹਾੜੀਦਾਰ ਨੇ, 300 ਰੁਪਇਆ ਦਿਹਾੜੀ ਮਿਲਦੀ ਆ ਦਿਨ ਦੀ, ਫੈਕਟਰੀ ਦੇ ਵਿੱਚ ਕੰਮ ਕਰਦੇ ਹੋਏ। ਤਾਂ ਇਸੇ ਚੱਕਰ ਦੇ ਵਿੱਚ ਉਹ ਆਪਣੇ ਪਰਿਵਾਰ ਨੂੰ ਕੁਝ ਵੀ ਦੱਸ ਨਹੀਂ ਸਕੀ। ਉਸ ਨੂੰ ਡਰ ਸੀ ਕਿ ਉਹ ਟੈਨਸ਼ਨ ਦੇ ਵਿੱਚ ਆਣਗੇ, ਪਰ ਅੱਜ ਇਹ ਰੋਂਦਾ ਹੋਇਆ ਪਰਿਵਾਰ, ਰੋਂਦੀ ਹੋਈ ਮਾਂ ਇਹੀ ਆਖ ਰਹੀ ਸੀ ਕਿ ਧੀਆਂ ਨੂੰ ਤਾਂ ਇੱਕ ਵਾਰ ਵਿਆਹਣਾ ਬੜਾ ਔਖਾ ਹੈ ਤੇ ਇੱਥੇ ਹੁਣ ਜਦੋਂ ਘਰ ਆ ਕੇ ਬੈਠ ਗਈ ਹੈ ਧੀ, ਤਾਂ ਉਹਨਾਂ ਦਾ ਹੁਣ ਕੋਈ ਵੀ ਸਹਾਰਾ ਨਹੀਂ। ਦਿਨ ਰਾਤ ਉਹ ਰੋਂਦੇ ਨੇ, ਰੋਟੀ ਖਾਣ ਤੱਕ ਦਾ ਹੀਲਾ ਨਹੀਂ ਹੁੰਦਾ, ਮਨ ਨਹੀਂ ਕਰਦਾ ਕਿ ਰੋਟੀ ਦੀਆਂ ਦੋ ਗਰਾਈਆਂ ਵੀ ਉਹ ਆਪਣੇ ਮੂੰਹ ਦੇ ਵਿੱਚ ਪਾ ਸਕਣ। ਮਜਬੂਰ ਹੋਏ ਇਸ ਪਰਿਵਾਰ ਦੇ ਹਾਲਾਤਾਂ ਨੂੰ ਦੇਖ ਕੇ ਪਿੰਡ ਵਾਲੇ ਵੀ ਰੋ ਪਏ। ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕਰਨ ਤੋਂ ਬਾਅਦ ਕੁੜੀ ਦੇ ਵੱਲੋਂ ਮਦਦ ਮੰਗੀ ਗਈ ਸੀ ਅਤੇ ਪਿੰਡ ਵਾਲਿਆਂ ਨੇ ਕਿਹਾ ਕਿ ਸਾਨੂੰ ਤਾਂ ਪਤਾ ਹੀ ਨਹੀਂ ਸੀ ਕਿ ਇੰਨੀ ਚੰਗੀ ਕੁੜੀ ਦੇ ਨਾਲ ਇਹ ਸਭ ਕੁਝ ਹੋ ਰਿਹਾ ਹੈ। ਉਸ ਮਗਰੋਂ ਧਰਨਾ ਪ੍ਰਦਰਸ਼ਨ ਵੀ ਕੀਤਾ ਗਿਆ ਥਾਣੇ ਦੇ ਬਾਹਰ, ਪਰ ਕੁੜੀ ਵਾਲਿਆਂ ਦੇ ਨਾਲ ਉੱਥੇ ਧੋਖਾ ਹੋਇਆ। ਕੁੜੀ ਦਾ ਕਹਿਣਾ ਹੈ ਕਿ ਸਾਨੂੰ ਇਹ ਕਹਿ ਕੇ ਧਰਨਾ ਚੁਕਵਾ ਦਿੱਤਾ ਸੀ ਕਿ ਪਰਚਾ ਮੁੰਡੇ ਤੇ ਉਸਦੇ ਪਿਓ ਤੇ ਹੋ ਚੁੱਕਿਆ ਹੈ, ਪਰ ਜਦੋਂ ਪਰਚਾ ਕੱਟ ਕੇ ਆਇਆ, ਉਸ ਦੇ ਵਿੱਚ ਨਾਮ ਦੇਖਿਆ ਗਿਆ ਤਾਂ ਸਿਰਫ ਮੁੰਡੇ ਦਾ ਹੀ ਨਾਮ ਸ਼ਾਮਿਲ ਸੀ, ਉਸਦੇ ਪਿਓ ਨੂੰ ਇਸ ਦੇ ਵਿੱਚ ਸ਼ਾਮਿਲ ਨਹੀਂ ਕੀਤਾ ਗਿਆ, ਜਿਸ ਤੋਂ ਨਾਰਾਜ਼ ਇਹ ਧੀ ਧਿਆਣੀ ਦਾ ਪੁਲਿਸ ਤੋਂ ਵਿਸ਼ਵਾਸ ਉੱਠ ਗਿਆ, ਉਸ ਦਾ ਕਹਿਣਾ ਹੈ, ਅਤੇ ਹੁਣ ਉਹ ਨਿਹੰਗ ਸਿੰਘ ਵੀਰਾਂ ਨੂੰ ਅਪੀਲ ਕਰ ਰਹੀ ਹੈ ਕਿ ਉਸ ਦੀ ਮਦਦ ਕੀਤੀ ਜਾਵੇ। ਉਸ ਦਾ ਕਹਿਣਾ ਹੈ ਕਿ ਮੇਰੇ ਜਨਮ ਦਿਨ ਵਾਲੇ ਦਿਨ ਵੀ ਮੇਰੇ ਨਾਲ ਕੁੱਟਮਾਰ ਹੋਈ ਸੀ ਅਤੇ ਕਿਸ ਤਰ੍ਹਾਂ ਦੇ ਨਾਲ ਉਸ ਦਾ ਪਤੀ ਕਿਸੇ ਹੋਰ ਦੇ ਨਾਲ ਫਿਰਦਾ ਸੀ। ਹਿਮਾਚਲ ਜਾਣ ਦਾ ਪਲਾਨ ਬਣਾਇਆ ਗਿਆ ਸੀ, ਪਰ ਉਹ ਜੱਸੂ ਨਾਮ ਦੀ ਕਿਸੇ ਹੋਰ ਕੁੜੀ ਦੇ ਨਾਲ ਘਰ ਤੋਂ ਚਲਾ ਗਿਆ ਅਤੇ ਇਹ ਚੂੜੇ ਵਾਲੀ ਕੁੜੀ ਘਰ ਦੇ ਵਿੱਚ ਬੈਠੀ ਰਹਿ ਗਈ। ਇਸ ਦੇ ਪਿੱਛੇ ਪੂਰੀ ਸ਼ਹਿ ਮੁੰਡੇ ਨੂੰ ਉਸਦੇ ਪਿਓ ਦੀ ਮਿਲੀ ਹੋਈ ਸੀ। ਕੁੜੀ ਦਾ ਕਹਿਣਾ ਹੈ ਕਿ ਪਿਓ ਹੀ ਸੀ ਜਿਹੜਾ ਆਪਣੇ ਪੁੱਤ ਨੂੰ ਆਖਦਾ ਸੀ ਕਿ ਤੂੰ ਚਲਾ ਜਾ, ਇਹਨੂੰ ਅਸੀਂ ਦੇਖ ਲਵਾਂਗੇ। ਇਹ ਸਭ ਕੁਝ ਵਿੱਚ ਬੈਠ ਕੇ ਪਿਓ ਦੇ ਵੱਲੋਂ ਕਰਵਾਇਆ ਜਾ ਰਿਹਾ ਸੀ। ਫੌਜੀ ਸੀ ਉਹ ਪਹਿਲਾਂ। ਕੁੜੀ ਦੇ ਨਾਲ ਇੰਨਾ ਮਾੜਾ ਵਿਵਹਾਰ ਕਰਨਾ, ਉਸ ਨੂੰ ਉੱਚਾ ਨੀਵਾਂ ਬੋਲਣਾ, ਉਸ 'ਤੇ ਨਹਾਉਣ ਤੱਕ ਦੀਆਂ ਗੱਲਾਂ ਪੁੱਛਣੀਆਂ, ਬੱਚੇ ਬਾਰੇ ਗੱਲਾਂ ਪੁੱਛਣੀਆਂ, ਇਹ ਸਾਰੇ ਕੰਮ ਬੰਦਿਆਂ ਦੇ ਨਹੀਂ ਹੁੰਦੇ। ਕੁੜੀ ਦਾ ਕਹਿਣਾ ਕਿ ਮੇਰੀ ਸੱਸ ਪੁੱਛ ਸਕਦੀ ਸੀ, ਪਰ ਸੱਸ ਹਮੇਸ਼ਾ ਹੀ ਆਖਦੀ ਸੀ ਕਿ ਕੁੜੀ ਵਧੀਆ ਅਤੇ ਸਾਰੇ ਕੰਮ ਕਾਰ ਕਰਦੀ ਹੈ, ਕਿਉਂਕਿ ਕੁੜੀ ਨੇ ਕਦੇ ਆਪਣੇ ਸੱਸ ਦੇ ਪੈਰ ਥੱਲੇ ਤੱਕ ਨਹੀਂ ਲੱਗਣ ਦਿੱਤੇ। ਪਰ ਫਿਰ ਵੀ ਉਸ ਘਰ ਦੇ ਵਿੱਚ ਕੁੜੀ ਦੀ ਕੋਈ ਕਦਰ ਨਹੀਂ ਹੋਈ, ਨਾ ਉਸਦੇ ਪਤੀ ਨੇ ਇਸ ਦੀ ਸਾਰ ਲਈ, ਜਿਹੜਾ ਕਿ ਨਸ਼ੇ ਵੀ ਕਰਦਾ ਸੀ, ਬਾਹਰ ਕੁੜੀਆਂ ਦੇ ਨਾਲ ਵੀ ਫਿਰਦਾ ਸੀ ਅਤੇ ਹੋਰਾਂ ਦੇ ਨਾਲ ਫੋਨ ਤੇ ਗੱਲਬਾਤ ਵੀ ਕਰਦਾ ਸੀ। ਅਤੇ ਹੱਦ ਤਾਂ ਉਦੋਂ ਹੋ ਗਈ ਜਦੋਂ ਪਤਾ ਲੱਗਿਆ ਕਿ ਉਹ ਪਹਿਲਾਂ ਹੀ ਕਿਸੇ ਕੁੜੀ ਦੇ ਨਾਲ ਵਿਆਹਿਆ ਹੋਇਆ। ਉਸ ਦਾ ਮੈਰਿਜ ਸਰਟੀਫਿਕੇਟ ਰਾਏਕੋਟ ਵਿੱਚ ਸੀ, ਉਹ ਕੁੜੀ ਖੁਦ ਦੇਖ ਕੇ ਆਈ ਹੈ ਚੂੜੇ ਵਾਲੀ। ਪਰ ਇਹ ਸਾਰੀਆਂ ਗੱਲਾਂ ਸਾਬਿਤ ਕਰਨੀਆਂ ਉਸ ਦੇ ਲਈ ਔਖੀਆਂ ਹੋ ਰਹੀਆਂ ਨੇ। ਜਿਹੜਾ ਦੁੱਖ ਅਤੇ ਸੰਤਾਪ ਉਸਨੇ ਹੰਢਾਇਆ, ਉਸ ਦਾ ਕਹਿਣਾ ਕਿ ਮੈਂ ਦੱਸ ਨਹੀਂ ਸਕਦੀ, ਮੈਂ ਹੁਣ ਤੱਕ ਚੁੱਪ ਬੈਠੀ ਸੀ ਕਿਉਂਕਿ ਮੈਨੂੰ ਪਤਾ ਹੈ ਕਿ ਅਸੀਂ ਇੰਨੇ ਜੋਗੇ ਹੈ ਨਹੀਂ ਕਿ ਇਹਨਾਂ ਦਾ ਕੁਝ ਕਰ ਸਕਾਂਗੇ। ਉਹ ਵੀ ਸਾਨੂੰ ਬਾਰ-ਬਾਰ ਇਹੀ ਆਖਦੇ ਨੇ ਕਿ ਤੁਸੀਂ ਸਾਡਾ ਕੁਝ ਵੀ ਨਹੀਂ ਵਿਗਾੜ ਸਕਦੇ, ਸਾਡੇ ਕੋਲ ਪੈਸਾ ਹੈ, ਅਸੀਂ ਆਪਣੇ ਪੁੱਤ ਨੂੰ ਜੇਲ੍ਹ ਤੱਕ ਨਹੀਂ ਜਾਣ ਦਿੰਦੇ। ਕੁੜੀ ਦਾ ਕਹਿਣਾ ਹੈ ਕਿ ਜਦੋਂ ਪਹਿਲੀ ਵਾਰ ਲੜਾਈ ਹੋਈ ਸੀ ਤਾਂ ਮੈਂ ਸਮਝੌਤਾ ਕਰਕੇ ਵਾਪਸ ਇਸ ਘਰ ਦੇ ਵਿੱਚ ਗਈ ਸੀ ਪੁਲਿਸ ਦੇ ਸਾਹਮਣੇ, ਪਰ ਉਸ ਸਮੇਂ ਤੋਂ ਹੀ ਮੇਰੇ ਨਾਲ ਮਾੜਾ ਵਿਵਹਾਰ ਹੋਣਾ ਸ਼ੁਰੂ ਹੋ ਗਿਆ। ਮੇਰੀ ਨਣਦ ਨੇ ਮੈਨੂੰ ਬੁਲਾਣਾ ਤੱਕ ਛੱਡ ਦਿੱਤਾ। ਸਹੁਰੇ ਦੇ ਵੱਲੋਂ ਪੁੱਠੀਆਂ ਗੱਲਾਂ ਕਹੀਆਂ ਜਾਂਦੀਆਂ ਸੀ ਅਤੇ ਉਸ ਦਾ ਪਤੀ ਘਰ ਹੀ ਨਹੀਂ ਵੜਦਾ ਸੀ। ਹੌਲੀ-ਹੌਲੀ ਉਸ ਨੂੰ ਪਤਾ ਲੱਗ ਗਿਆ ਕਿ ਉਸ ਦਾ ਪਤੀ ਕਿਸੇ ਹੋਰ ਕੁੜੀਆਂ ਦੇ ਚੱਕਰ ਦੇ ਵਿੱਚ ਹੈ ਅਤੇ ਹੱਦ ਉਦੋਂ ਹੁੰਦੀ ਸੀ ਜਦੋਂ ਇਹ ਇਹਨਾਂ ਕੰਮਾਂ ਤੋਂ ਘਰ ਵਾਲੇ ਨੂੰ ਰੋਕਦੀ ਸੀ ਅਤੇ ਉਸ ਦੀ ਕੁੱਟਮਾਰ ਕੀਤੀ ਜਾਂਦੀ ਸੀ। ਹਾਲਾਂਕਿ ਇਹ ਵਿਆਹ ਇਸ ਕਰਕੇ ਕੀਤਾ ਗਿਆ ਸੀ ਕਿ ਕੁੜੀ ਦੀ ਆਈਲੈਟਸ ਕਲੀਅਰ ਹੈ ਤੇ ਮੁੰਡੇ ਨੂੰ ਵੀ ਉਹ ਬਾਹਰ ਲੈ ਕੇ ਚਲੀ ਜਾਵੇਗੀ, ਪਰ ਵਿਆਹ ਹੋਣ ਤੋਂ ਬਾਅਦ ਸਭ ਕੁਝ ਬਦਲਦਾ ਨਜ਼ਰ ਆਇਆ ਤੇ ਹੁਣ ਕੁੜੀ ਨੇ ਪੁਲਿਸ ਦੇ ਸਾਹਮਣੇ ਇਹ ਤੱਕ ਕਹਿ ਦਿੱਤਾ ਸੀ ਕਿ ਮੈਂ ਬਾਹਰ ਵੀ ਚਲੋ ਨਹੀਂ ਜਾਣਾ ਚਾਹੁੰਦੀ, ਮੈਂ ਚਾਹੁੰਦੀ ਹਾਂ ਕਿ ਮੈਨੂੰ ਮੇਰਾ ਸਹੁਰਾ ਪਰਿਵਾਰ ਇੱਥੇ ਹੀ ਖੁਸ਼ ਰੱਖੇ, ਕਿਉਂਕਿ ਉਹ ਆਪਣੇ ਘਰ ਦੇ ਹਾਲਾਤਾਂ ਨੂੰ ਚੰਗੀ ਤਰ੍ਹਾਂ ਜਾਣਦੀ ਸੀ ਕਿ ਉਸਦੇ ਮਾਪਿਓ ਐਡਾ ਵੱਡਾ ਦੁੱਖ ਨਹੀਂ ਸਹਾਰ ਸਕਣਗੇ। ਅੱਜ ਉਹਨਾਂ ਹੀ ਦੁੱਖਾਂ ਤਕਲੀਫਾਂ ਦੇ ਵਿੱਚ ਬੈਠਾ ਇਹ ਪਰਿਵਾਰ ਲੋਕਾਂ ਦੇ ਅੱਗੇ ਹੱਥ ਜੋੜ ਕੇ ਅਪੀਲ ਕਰ ਰਿਹਾ ਹੈ ਕਿ ਸਾਡਾ ਸਾਥ ਦਿੱਤਾ ਜਾਵੇ। ਦਿਨ ਰਾਤ ਇੱਕੋ ਹੀ ਚਿੰਤਾ ਰਹਿੰਦੀ ਹੈ ਕਿ ਇਨਸਾਫ ਕਿਵੇਂ ਮਿਲੇਗਾ। ਉਹ ਸਹੁਰਾ ਪਰਿਵਾਰ ਜੋ ਕਿ ਪੈਸੇ ਵੱਲੋਂ ਵੀ ਤਕੜਾ ਹੈ ਅਤੇ ਉਹ ਧਮਕੀਆਂ ਵੀ ਦਿੰਦਾ ਇਸ ਪਰਿਵਾਰ ਨੂੰ ਕਿ ਤੁਸੀਂ ਸਾਡਾ ਕੁਝ ਨਹੀਂ ਵਿਗਾੜ ਸਕਦੇ, ਉਹਨਾਂ ਦੇ ਨਾਲ ਇਸ ਗਰੀਬ ਪਰਿਵਾਰ ਦੀ ਟੱਕਰ ਹੈ ਅਤੇ ਉਹ ਲੋਕਾਂ ਨੂੰ ਹੀ ਹੱਥ ਜੋੜ ਕੇ ਅਪੀਲ ਕਰ ਰਹੇ ਨੇ ਕਿ ਸਾਡਾ ਵੱਧ ਤੋਂ ਵੱਧ ਸਾਥ ਦਿੱਤਾ ਜਾਵੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਨੇ ਇੱਕ ਵਾਰ ਵੀ ਮੁੰਡੇ ਨੂੰ ਨਹੀਂ ਹਿਰਾਸਤ ਦੇ ਵਿੱਚ ਲਿਆ। ਜਦੋਂ ਵੀ ਉਹ ਆਖਦੇ ਨੇ ਕਿ ਕਿਉਂ ਨਹੀਂ ਇੰਜ ਕੀਤਾ ਗਿਆ ਤਾਂ ਪੁਲਿਸ ਦਾ ਇੱਕੋ ਹੀ ਜਵਾਬ ਕਿ ਉਹਨਾਂ ਦੇ ਘਰ ਨੂੰ ਤਾਲਾ ਲੱਗਿਆ ਹੋਇਆ। ਸਹੁਰਾ ਇੰਨਾ ਚਲਾਕ ਜਿਸ ਦੇ ਵੱਲੋਂ ਆਪਣੀ ਨੂੰਹ ਅਤੇ ਪੁੱਤ ਦੋਹਾਂ ਨੂੰ ਬੇਦਖਲ ਕਰ ਦਿੱਤਾ ਗਿਆ ਤਾਂ ਕਿ ਉਹਨਾਂ ਤੇ ਕੋਈ ਕਾਰਵਾਈ ਨਾ ਹੋਵੇ, ਪਰ ਕੁੜੀ ਆਖਦੀ ਹੈ ਕਿ ਪਹਿਲੇ ਸਰਟੀਫਿਕੇਟ ਦੇ ਉੱਪਰ ਜਿੱਥੇ ਮੁੰਡੇ ਦਾ ਪਹਿਲਾਂ ਵਿਆਹ ਹੋਇਆ ਉੱਥੇ ਵੀ ਪਿਓ ਦੇ ਸਾਈਨ ਨੇ, ਹੁਣ ਜਦੋਂ ਦੂਜਾ ਵਿਆਹ ਹੋਇਆ ਇਸ ਕੁੜੀ ਦੇ ਨਾਲ ਉੱਥੇ ਵੀ ਪਿਓ ਦੇ ਹੀ ਸਾਈਨ ਕੀਤੇ ਹੋਏ ਨੇ। ਮੁੰਡਾ ਜਦੋਂ ਕਿਸੇ ਕੁੜੀ ਨਾਲ ਘੁੰਮਣ ਜਾਂਦਾ ਉੱਥੇ ਵੀ ਪਿਓ ਉਸ ਨੂੰ ਸ਼ਹਿ ਦਿੰਦਾ, ਕਿਉਂਕਿ ਉਸਨੇ ਆਪਣੀ ਨੂੰਹ ਦੇ ਨਾਲ ਵੀ ਦੁਸ਼ਮਣੀ ਕੱਢਣੀ ਹੈ ਕਿ ਇਹ ਇੰਜ ਹੀ ਤੜਫਦੀ ਰਹੇ, ਦੂਸਰੇ ਪਾਸੇ ਆਪਣੇ ਪੁੱਤ ਨੂੰ ਮੌਜ ਕਰਾਉਣੀ ਹੈ ਕਿ ਉਹ ਜਿੱਥੇ ਮਰਜ਼ੀ ਜਿਸ ਮਰਜ਼ੀ ਕੁੜੀ ਦੇ ਨਾਲ ਘੁੰਮੇ। ਤਾਂ ਇਹੋ ਜਿਹੇ ਇਲਜ਼ਾਮ ਇਹੋ ਜਿਹੇ ਘਰ ਦੇ ਵਿੱਚ ਜਦੋਂ ਲੱਗ ਰਹੇ ਹੋਣ ਤਾਂ ਦੂਸਰੇ ਪੱਖ ਨੇ ਹੁਣ ਤੱਕ ਫਿਲਹਾਲ ਸਾਹਮਣੇ ਆ ਕੇ ਕੁਝ ਨਹੀਂ ਕਿਹਾ, ਉਹ ਫਰਾਰ ਹੈ। ਪੁਲਿਸ ਨੇ ਉਹਨਾਂ ਨੂੰ ਫੜ ਲੈਣਾ ਸ਼ਾਇਦ ਇਸ ਡਰ ਤੋਂ, ਜਾਂ ਫਿਰ ਜਿਵੇਂ ਪਰਿਵਾਰ ਨੇ ਇਲਜ਼ਾਮ ਲਗਾਏ ਨੇ, ਵਿੱਚੋਂ ਕਈ ਗੱਲਾਂ ਹੋ ਸਕਦੀਆਂ ਨੇ, ਪਰ ਦੂਸਰਾ ਪੱਖ ਇੱਕ ਵਾਰੀ ਸੁਣਨਾ ਬਹੁਤ ਜ਼ਰੂਰੀ ਹੈ। ਇੰਨੀਆਂ ਸਾਰੀਆਂ ਗੱਲਾਂ ਇੱਕ ਪਾਸੇ ਤੋਂ ਹੁੰਦੀਆਂ ਰਹੀਆਂ ਕਿ ਦੂਸਰਾ ਪੱਖ ਉਸ ਸਮੇਂ ਸ਼ਾਂਤ ਸੀ, ਕਿ ਇਸ ਕੁੜੀ ਦੇ ਵੱਲੋਂ ਵੀ ਕੁਝ ਗਲਤੀਆਂ ਕੀਤੀਆਂ ਗਈਆਂ ਸੀ, ਕਿ ਇਹਨੇ ਵੀ ਇਹੋ ਜਿਹਾ ਕੁਝ ਕੀਤਾ ਸੀ ਜਿਸ ਕਰਕੇ ਮਜਬੂਰਨ ਉਸ ਪਰਿਵਾਰ ਨੂੰ ਇਹਨਾਂ ਹਾਲਾਤਾਂ ਦੇ ਵਿੱਚ ਪਹੁੰਚਣਾ ਪਿਆ ਤੇ ਕੁਝ ਕੁੜੀ ਦੇ ਨਾਲ ਕਰਨਾ ਪਿਆ। ਇਹ ਤਾਂ ਉਦੋਂ ਹੀ ਸਾਹਮਣੇ ਆਉਣਾ ਜਦੋਂ ਦੂਸਰੇ ਪੱਖ ਦੇ ਵੱਲੋਂ ਕੋਈ ਗੱਲਬਾਤ ਅੱਗੇ ਆਵੇਗੀ। ਪਰ ਫਿਲਹਾਲ ਹੁਣ ਤੱਕ ਜੋ ਪਤਾ ਲੱਗਿਆ ਇਸ ਪਿੰਡ ਦੇ ਲੋਕਾਂ ਦੇ ਵੱਲੋਂ, ਕੁੜੀ ਦੇ ਵੱਲੋਂ, ਜਥੇਬੰਦੀਆਂ ਜਿਹੜੀਆਂ ਇਕੱਠੀਆਂ ਹੋ ਕੇ ਧਰਨਾ ਦੇਣ ਗਈਆਂ ਸੀ ਉਹਨਾਂ ਦੇ ਵੱਲੋਂ, ਉਹਨਾਂ ਨੇ ਹੀ ਇਹ ਸਾਰੇ ਇਲਜ਼ਾਮ ਲਗਾਏ ਨੇ। ਇਹ ਇਲਜ਼ਾਮ ਕਿੰਨੇ ਕੁ ਸੱਚੇ ਨੇ, ਇਹ ਉਹ ਮੁੰਡੇ ਦਾ ਪਰਿਵਾਰ ਅਤੇ ਮੁੰਡਾ ਹੀ ਦੱਸ ਸਕਦਾ।
ਤਾਂ ਦੂਰ ਨੋ ਵੀ ਕਦੇ ਨਹੀਂ ਮੰਨਿਆ ਸੀਗਾ, ਕਿਉਂਕਿ ਸਹੁਰਾ ਸਾਹਿਬ, ਸਹੁਰੇ ਦੀਆਂ ਇਹ ਗੱਲਾਂ ਨਹੀਂ ਹੁੰਦੀਆਂ ਕਹਿਣ ਵਾਲੀਆਂ।
ਹੂੰ
ਜੇ ਮੈਂ ਨਹਾਉਣ ਜਾਂਦੀ ਹਾਂ ਤਾਂ ਤੂੰ ਸਾਬਣ ਨਹੀਂ ਲਾ ਕੇ ਆਈ, ਜਾਂ ਤੂੰ ਇੰਨੇ ਟਾਈਮ 'ਚ ਨਹਾ ਕੇ ਆ ਗਈ ਆ, ਜਾਂ ਤੂੰ ਬੱਚਾ ਨਹੀਂ ਲੈਣਾ।
ਹੂੰ
ਇਹ ਚੀਜ਼ਾਂ ਸਹੁਰਾ ਨਹੀਂ ਕਹਿੰਦਾ ਕਿਸੇ ਕੁੜੀ ਨੂੰ।
ਹੂੰ
ਇਹ ਚੀਜ਼ਾਂ ਮੇਰਾ ਸਹੁਰਾ ਹੀ ਕਹਿੰਦਾ ਹੁੰਦਾ ਸੀ। ਜਦੋਂ ਡੈਡੀ ਨੇ ਘਰੇ ਆਉਣਾ, ਸਾਡੇ ਘਰੇ ਉਦੋਂ ਹੀ ਕਲੇਸ਼ ਪੈਂਦਾ ਹੁੰਦਾ ਸੀ, ਉਦੋਂ ਹੀ ਮੇਰੇ ਨਾਲ ਇਹ ਸਾਰਾ ਕੁਛ ਹੁੰਦਾ ਹੁੰਦਾ ਸੀ।
ਪੇਕੇ ਫੈਮਿਲੀ ਦੇ ਵਿੱਚ ਕੌਣ ਕੌਣ ਆ ਤੁਹਾਡੇ ਹੁਣ?
ਮੇਰੇ ਮੰਮੀ ਡੈਡੀ, ਮੇਰਾ ਭਰਾ ਅਤੇ ਮੈਂ।
ਹਾਂਜੀ, ਤੁਹਾਡੇ ਕੋਲ ਕੋਈ ਪ੍ਰੂਫ ਹੈ ਜੀ ਉਹਨਾਂ ਦੇ?
ਹਾਂਜੀ, ਮੇਰੇ ਕੋਲ ਪ੍ਰੂਫ ਹੈਗੇ ਆ। ਜਦੋਂ ਮੇਰੇ ਹਸਬੈਂਡ ਨੇ ਮੈਨੂੰ ਕਿਹਾ ਸੀਗਾ ਕਿ ਆਪਾਂ ਹਿਮਾਚਲ ਘੁੰਮਣ ਚੱਲਾਂਗੇ, ਪਰ ਲੜਾਈ ਤੋਂ ਬਾਅਦ ਉਹ ਮੈਨੂੰ ਛੱਡ ਕੇ ਕਿਸੇ ਹੋਰ ਕੁੜੀ ਨਾਲ ਚਲੇ ਗਏ। ਉਹ ਮੇਰੇ ਸਹੁਰਾ ਹੀ ਛੱਡ ਕੇ ਆਇਆ ਸੀਗਾ ਉਹਨਾਂ ਨੂੰ ਵੀ ਤੂੰ ਜਾ, ਇਹਨਾਂ ਨੂੰ ਮੈਂ ਆਪੇ ਦੇਖ ਲੂੰਗਾ। ਉਹਦੇ ਆ ਮੈਂ ਤੁਹਾਨੂੰ ਆਡੀਓ ਵੀ ਸੁਣਾ ਦਿੰਦੀ ਹਾਂ।
ਉਹ ਕੁੜੀ ਦਾ ਨਾਮ ਕੀ ਜਿਹਦੇ ਨਾਲ ਘੁੰਮਣ ਗਏ ਸੀ?
ਉਹਨੂੰ ਜੱਸੂ ਜੱਸੂ ਕਹਿੰਦੇ ਆ।
ਤੇ ਉਹਨਾਂ ਦੇ ਆਪਸ 'ਚ ਕੀ ਸੰਬੰਧ, ਕੋਈ ਰਿਸ਼ਤੇਦਾਰੀ ਸੀਗੀ ਜਿਹਦੇ ਨਾਲ ਘੁੰਮਣ?
ਨਹੀਂ ਨਹੀਂ, ਕੋਈ ਰਿਸ਼ਤੇਦਾਰੀ ਨਹੀਂ ਸੀ।
ਅੱਛਾ ਜੀ, ਤੁਹਾਡੇ ਕੋਲ ਕੀ ਆਡੀਓ ਕੋਈ ਪ੍ਰੂਫ ਹੈਗਾ ਗਾ?
ਹਾਂਜੀ।
ਕੋਈ ਤੁਹਾਨੂੰ ਕਾਲ ਲਾਈ ਸੀ ਉਹਨਾਂ ਨੇ?
ਹਾਂਜੀ, ਮੈਨੂੰ ਕਾਲ ਲਾਈ ਸੀ।
ਅੱਛਾ ਜੀ।
ਨਹੀਂ, ਇਹ ਉਹ ਕੁੜੀ ਪਹਿਲਾਂ ਵਾਲੀ ਸੀ ਜਿਹਦੇ ਨਾਲ ਵਿਆਹ ਹੋਇਆ ਸੀ, ਉਹਦੇ ਨਾਲ ਗੱਲ ਕਰਦਾ ਸੀ ਜਾਂ ਕੋਈ ਉਹਦੀ ਗਰਲਫ੍ਰੈਂਡ ਸੀ?
ਨਹੀਂ, ਇਹ ਕੁੜੀ ਹੋਰ ਸੀ, ਉਹ ਕੁੜੀ ਹੋਰ ਆ ਜਿਹਦੇ ਨਾਲ ਵਿਆਹਿਆ ਹੋਇਆ।
ਉਹ ਹੋਰ ਹੈ
ਹਾਂਜੀ।
ਇਹ ਗਰਲਫ੍ਰੈਂਡ
ਜੀ।
ਹਾਂਜੀ।
ਜੀ।
ਜੀ।
ਤੁਸੀਂ ਕੁੜੀ ਆ, ਤੁਸੀਂ ਛਿੱਤਰ ਖਾ ਲਓਗੇ?
ਨਹੀਂ ਖਾਂਦੀ ਮੈਂ ਤਾਂ, ਮੈਨੂੰ ਤਾਂ ਪਤਾ ਨਹੀਂ ਹੈਗਾ ਇਹ ਗੱਲ ਦਾ ਛਿੱਤਰਾਂ ਵਾਲੀ ਦਾ। ਮੈਂ ਤਾਂ ਦੱਸ ਦੇ, ਦੱਸ ਕਿਸਨੇ ਲਾਇਆ?
ਪੁੱਛ।
ਪਰਸੋਂ ਪਰਸੋਂ ਦੀ ਗੱਲ ਆ, ਪਰਸੋਂ ਦੀ।
ਆ ਪਰਸੋਂ ਥੱਪੜ ਮਾਰਿਆ। ਤੂੰ ਹਰਾਮ ਦੀ ਉਹਨਾਂ ਨੂੰ ਜਾਣ ਕੇ ਝੂਠ ਬੋਲ ਕੇ ਉੱਥੇ ਚਾਰ ਬੰਦਿਆਂ 'ਚ ਦਿਖਾ ਕੇ ਗਈਆਂ, ਮੇਰੇ ਨੀਲ ਪਾਤੇ, ਮੇਰੇ ਫਲਾਨਾ ਕਰਤਾ, ਧਮਕਾ ਕਰਤਾ। ਤੂੰ ਚੜ ਬਾਬੇ ਜੀ ਦੀ।
ਕਿਉਂ ਮੈਂ ਚੜ੍ਹਦੀ ਆ?
ਨਹੀਂ, ਮੈਂ ਚੜ੍ਹਦਾ ਗਾ।
ਜੇ ਮੇਰੇ ਮਾਰਿਆ ਤਾਂ ਹੀ ਕਿਹਾ ਮੈਂ ਕਿਸੇ ਨੂੰ ਝੂਠ ਨਹੀਂ ਬੋਲਦੀ, ਨਾ ਮੈਂ ਝੂਠ ਪਹਿਲਾਂ ਬੋਲਿਆ, ਨਾ ਮੈਂ ਹੁਣ ਬੋਲਾਂ।
ਨਾ ਨਾ, ਤੂੰ ਨਾ ਨਾ, ਤੂੰ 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 ਬਾਬੇ ਜੀ ਦੀ ਚੜ। ਤੂੰ ਇੱਕ ਮਿੰਟ, ਤੂੰ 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 ਦੱਸ, ਤੂੰ ਬਾਬੇ ਜੀ ਦੀ ਚੜ ਵੀ ਮੈਂ ਤੈਨੂੰ ਨੀਲ ਪਾਇਆ।
ਹਾਂ, ਚੜੋ, ਜਿੱਥੇ ਮਰਜ਼ੀ ਚੜੋ, ਚੜੋ।
ਉਹ ਯਾਰ ਮੈਂ ਦੱਸਾਂ, ਤੁਸੀਂ ਤਾਂ ਨਾ ਸਹੁੰ ਲੱਗੇ ਗੰਦੇ ਲਾਣੇ ਨਾਲ ਬਾਹ ਪੈ ਗਿਆ।
ਤੁਸੀਂ ਉਹ ਇਸ ਜੱਥੇ ਆ, ਤੁਸੀਂ ਪਹਿਲਾਂ
ਉਹ ਚੱਲ ਠੀਕ ਆ ਯਾਰ, ਮੈਨੂੰ ਕਾਲ ਨਾ ਕਰ, ਓਕੇ ਬਾਏ ਬਸ।
ਹਾਂ।
ਜਿਹੜੀ ਇੱਦਾਂ ਦੀਆਂ ਲੜਾਈਆਂ ਉਹ ਹਰ ਰੋਜ਼ ਵਾਂਗੂ ਤਕਰੀਬਨ ਹੁੰਦੀਆਂ ਰਹਿੰਦੀਆਂ ਸੀ?
ਹਾਂਜੀ।
ਤਾਂ ਕੀ ਲੱਗਦਾ, ਤੁਸੀਂ ਇੱਥੇ ਆਪਣੇ ਪਰਿਵਾਰ ਨਾਲ ਗੱਲਬਾਤ ਕੀਤੀ ਸੀਗੀ?
ਨਹੀਂ, ਮੈਂ ਹਾਂ, ਇਸ ਤੋਂ ਬਾਅਦ ਤਾਂ ਮੈਂ ਆਈ ਗਈ ਸੀਗੀ ਆਪਣੇ ਪਿੰਡ।
ਜੀ।
ਇਹ ਲੜਾਈ ਤੋਂ ਬਾਅਦ ਉਸ ਦਿਨ ਮੇਰਾ ਜਨਮ ਦਿਨ ਵੀ ਸੀਗਾ ਅਤੇ ਉਹ ਆਪ ਚਲਿਆ ਗਿਆ ਅਤੇ ਮੈਨੂੰ ਇਹ ਗਿਫਟ ਦੇ ਕੇ ਗਿਆ ਸੀ, ਮੈਨੂੰ ਕੁੱਟ ਕੇ, ਅਤੇ ਮੈਂ ਇੱਥੇ ਮੈਨੂੰ ਭੇਜਤਾ ਉਹਨਾਂ ਨੇ।
ਹੂੰ। ਰਿਸ਼ਤਾ ਹੋਣ ਤੋਂ ਪਹਿਲਾਂ ਤੁਹਾਡੀ ਕਿਤੇ ਫੋਨ 'ਤੇ ਗੱਲ ਹੁੰਦੀ ਸੀਗੀ ਉਹਨਾਂ ਨਾਲ?
ਹਾਂਜੀ, ਮੇਰੀ ਹੁੰਦੀ ਹੁੰਦੀ ਸੀ, ਇੰਗੇਜਮੈਂਟ ਤੋਂ ਬਾਅਦ ਹੁੰਦੀ ਹੁੰਦੀ ਸੀ।
ਕਿੰਨਾ ਟਾਈਮ ਅੰਗੇਜਮੈਂਟ ਨੂੰ ਹੋਏ ਸੀਗੇ?
ਮੇਰੀ 6 ਮਹੀਨੇ ਇੰਗੇਜਮੈਂਟ ਹੋਈ ਰਹੀ ਆ।
ਤਾਂ ਤੁਹਾਨੂੰ ਉਦੋਂ ਪਤਾ ਨਹੀਂ ਲੱਗਿਆ ਇਸ ਚੀਜ਼ ਦਾ ਵੀ ਕਿੱਦਾਂ ਦਾ ਮੁੰਡਾ ਉਹ?
ਨਹੀਂ, ਮੈਨੂੰ ਬਿਲਕੁਲ ਵੀ ਨਹੀਂ ਪਤਾ ਲੱਗਿਆ।
ਤਾਂ ਜਦੋਂ ਪਹਿਲਾਂ ਫੋਨ 'ਤੇ ਗੱਲਾਂ ਕਰਦਾ ਸੀਗਾ, ਜਿਹੜਾ ਉਦੋਂ ਬਾਅਦ ਸਾਰਾ ਵਿਵਹਾਰ ਬਦਲ ਗਿਆ ਉਹਦਾ?
ਹਾਂਜੀ, ਪਹਿਲਾਂ ਮਤਲਬ ਵਧੀਆ ਸੀਗਾ। ਉਹ ਕਹਿੰਦੇ ਹੁੰਦੇ ਨਾ, ਚਾਹੇ ਰਾਹ ਪਈ ਜਾਣੀ ਹੈ, ਚਾਹੇ ਬਾਹ ਪਈ ਜਾਣੀ ਹੈ।
ਤਾਂ ਉਦੋਂ ਤੋਂ ਜਦੋਂ ਤੁਸੀਂ ਫੋਨ 'ਤੇ ਗੱਲਾਂ ਕਰਦੇ ਸੀ, ਤੁਹਾਨੂੰ ਉਦੋਂ ਪਤਾ ਨਹੀਂ ਲੱਗਦਾ ਸੀਗਾ ਵੀ ਮੁੰਡਾ ਨਸ਼ਾ ਕਰਦਾ, ਨਸ਼ੇ 'ਚ ਬੋਲ ਰਿਹਾ ਜਾਂ ਕੁਛ ਹੋਰ?
ਨਹੀਂ ਜੀ, ਮੈਨੂੰ ਉਸ ਜਮਾਂ ਹੀ ਨਹੀਂ, ਮਤਲਬ ਆਡੀਓ ਕਾਲ ਹੁੰਦੀ ਸੀ ਜਾਂ ਤਾਂ ਵੀਡੀਓ ਕਾਲ ਹੁੰਦੀ ਹੈ ਨਾ, ਉਹ 'ਚ ਤਾਂ ਆਪਾਂ ਫੇਸ ਤੋਂ ਪਹਿਚਾਣ ਲੈਂਦੇ ਹਾਂ, ਆਡੀਓ ਕਾਲ 'ਤੇ ਇੰਨਾ ਨਹੀਂ ਮੈਨੂੰ ਪਤਾ ਲੱਗਦਾ ਸੀ।
ਜੀ। ਜੀ। ਜਦੋਂ ਰਿਸ਼ਤਾ ਕਰਵਾਇਆ ਸੀ ਜਿਨ੍ਹਾਂ ਨੇ, ਤਾਂ ਉਹਨਾਂ ਨੇ ਦੱਸਿਆ ਨਹੀਂ ਵੀ ਮੁੰਡਾ ਨਸ਼ਾ ਕਰਦਾ ਜਾਂ ਕਿਵੇਂ ਵੀ ਹੈ, ਜਾਂ ਉਹਦਾ ਪਹਿਲਾਂ ਜਿਹੜਾ ਵਿਆਹ ਹੋਇਆ ਹੋਇਆ ਹੈਗਾ?
ਨਹੀਂ ਨਹੀਂ। ਨਹੀਂ ਨਹੀਂ, ਮੈਨੂੰ ਕਿਸੇ ਨੇ ਬਿਲਕੁਲ ਵੀ ਨਹੀਂ ਦੱਸਿਆ।
ਤਾਂ ਤੁਸੀਂ ਉੱਥੇ ਜਾਂਚ ਪੜਤਾਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਜਿੱਥੇ ਤੁਹਾਡਾ ਰਿਸ਼ਤਾ ਸੀਗਾ?
ਕੀਤੀ ਸੀ ਜੀ, ਕੀਤੀ ਸੀ। ਮੇਰੇ ਮਤਲਬ ਪਾਪਾ ਗਏ ਸੀਗੇ ਨਾਲ, ਉਹਨਾਂ ਦੇ ਬੰਦੇ ਵੀ ਗਏ ਸੀ, ਉਹਨਾਂ ਨੇ ਪਿੰਡ 'ਚੋਂ ਪਤਾ ਕੀਤਾ ਸੀ।
ਵਿਆਹ ਤੋਂ ਪਹਿਲਾਂ? ਜੀ।
ਪਤਾ ਨਹੀਂ ਕਿਉਂ ਉਦੋਂ ਪਿੰਡ ਵਾਲਿਆਂ ਨੇ ਕਹਿਤਾ ਵੀ ਮੁੰਡਾ ਵਧੀਆ।
ਜੀ, ਉਹ ਮੁੰਡਾ ਪੜ੍ਹਿਆ ਕਿੰਨਾ ਕੁ ਸੀਗਾ?
ਪਲੱਸ 2 ਕੀਤੀ ਹੋਈ ਸੀ।
ਤੇ ਕੰਮ ਕੀ ਕਰਦਾ ਸੀ ਮੁੰਡਾ?
ਕੁਛ ਵੀ ਨਹੀਂ।
ਕੁਛ ਵੀ ਨਹੀਂ ਕਰਦਾ ਸੀ।
ਹਾਂਜੀ।
ਤਾਂ ਜਿਹੜਾ ਉਹਦਾ ਫਾਦਰ, ਉਹ ਪੁਲਿਸ ਲਾਈਨ ਦੇ ਵਿੱਚ ਕੰਮ ਕਰਦੇ ਸੀ?
ਹਾਂਜੀ ਹਾਂਜੀ।
ਤਾਂ ਕੀ ਲੱਗਦਾ ਗਾ ਹੁਣ ਜਿਹੜਾ ਪ੍ਰਸ਼ਾਸਨ ਤੁਹਾਨੂੰ ਕੋਈ ਇਨਸਾਫ ਦਵਾ ਸਕੂਗਾ?
ਨਹੀਂ, ਮੈਨੂੰ ਲੱਗ ਨਹੀਂ ਰਿਹਾ ਕਿਉਂਕਿ ਮੇਰੀ ਤਾਂ ਕੋਈ ਸੁਣਵਾਈ ਹੋਈ ਨਹੀਂ ਹੁੰਦੀ। ਹੁਣ ਉਸ 'ਤੇ FIR ਹੋਈ ਹੋਈ ਆ ਅਤੇ ਪੁਲਿਸ ਵਾਲੇ ਉਹਨਾਂ ਨੂੰ ਫੜਨ ਹੀ ਨਹੀਂ ਜਾਂਦੇ।
ਜੀ।
ਮੈਨੂੰ ਇਹ ਕਹਿ ਦਿੰਦੇ ਆ ਕੋਈ ਨਾ ਅਸੀਂ ਜਾਵਾਂਗੇ ਜਾਵਾਂਗੇ।
ਜੀ।
ਤੁਹਾਡੀ ਕਿੰਨੀ ਕੁਆਲੀਫਿਕੇਸ਼ਨ ਹੈ ਤੁਸੀਂ?
ਮੇਰੀ ਵੀ ਪਲੱਸ 2 ਹੀ ਸੀ।
ਪਲੱਸ 2 ਸੀ।
ਹਾਂਜੀ।
ਤਾਂ ਆਈਲੈਟਸ ਦੇ ਵਿੱਚ ਬੈਂਡ ਕਿੰਨੇ ਆਏ ਹੋਏ ਸੀ ਤੁਹਾਡੇ?
ਮੇਰੇ 6 ਆਏ ਹੋਏ ਸੀਗੇ।
ਅੱਛਾ ਜੀ। ਤਾਂ ਜਦੋਂ ਚੰਡੀਗੜ੍ਹ ਤੁਸੀਂ ਜਾ ਕੇ ਪੜ੍ਹਦੇ ਸੀਗੇ, ਉੱਥੇ ਤੁਹਾਨੂੰ ਖਰਚਾ ਵਗੈਰਾ ਦਿੰਦੇ ਸੀ ਪੜ੍ਹਾਈ ਦਾ?
ਹਾਂਜੀ। ਦਿੰਦੇ ਤਾਂ ਸੀ ਜੀ, ਪਰ ਉਹ ਮੈਨੂੰ ਇਹ ਵੀ ਕਹਿੰਦੇ ਹੁੰਦੇ ਸੀ ਜੋ ਅਸੀਂ ਕਰ ਰਹੇ ਹਾਂ ਆਪਦੇ ਮੰਮੀ ਡੈਡੀ ਤੋਂ ਮੰਗਵਾ।
ਅੱਛਾ ਜੀ।
ਹਾਂਜੀ।
ਤਾਂ ਤੁਸੀਂ ਇਹ ਗੱਲ ਉਦੋਂ ਆਪਣੇ ਘਰੇ ਗੱਲ ਸ਼ੇਅਰ ਕੀਤੀ, ਦੱਸਿਆ ਵੀ ਐਂ ਕਰਕੇ ਮੈਨੂੰ ਕਹਿੰਦੇ ਵੀ ਤੂੰ ਪੜ੍ਹਦੀ ਪਈ ਆ ਤੇ ਘਰੋਂ ਪੈਸੇ ਮੰਗਵਾ?
ਨਹੀਂ, ਮੈਂ ਉਦੋਂ ਕਰਦੀ ਨਹੀਂ ਸੀ। ਮੈਨੂੰ ਆਏਂ ਹੁੰਦਾ ਸੀ ਵੀ ਮੰਮੀ ਡੈਡੀ ਟੈਨਸ਼ਨ 'ਚ ਆ ਜਾਣਗੇ, ਬਟ ਮੈਂ ਉਹ ਸਾਰੀਆਂ ਚੀਜ਼ਾਂ ਆਪ ਹੀ ਸਹਿੰਦੀ ਸੀ।
ਜੀ।
ਉਹ ਮੇਰੇ ਨਾਲ ਕਲੇਸ਼ ਬਹੁਤ, ਚੰਡੀਗੜ੍ਹ ਵੀ ਬਹੁਤ ਕੁਛ ਹੁੰਦਾ ਹੁੰਦਾ ਸੀਗਾ, ਪਰ ਮੈਂ ਉਹ ਚੁੱਪ ਚਾਂਤ ਸਹਿੰਦੀ ਸੀ।
ਜੀ।
ਮੈਨੂੰ ਆਏਂ ਹੁੰਦਾ ਸੀਗਾ ਜੇ ਮੈਂ ਇਹਨਾਂ ਨੂੰ ਦੱਸੂਗੀ ਤਾਂ ਇਹ ਵੀ ਮਤਲਬ ਟੈਨਸ਼ਨ 'ਚ ਆ ਜਾਣਗੇ।
ਜੀ। ਜੀ, ਜਦੋਂ ਚੰਡੀਗੜ੍ਹ ਰਹਿੰਦੇ ਸੀ, ਤੁਹਾਡਾ ਹਸਬੈਂਡ ਤੁਹਾਡੇ ਨਾਲ ਰਹਿੰਦਾ ਸੀਗਾ ਉਸ ਟਾਈਮ?
ਹਾਂਜੀ, ਨਾਲ ਰਹਿੰਦਾ ਸੀ, ਪਰ ਉਹ ਮਤਲਬ ਬਾਹਰ ਹੀ ਰਹਿੰਦਾ ਹੁੰਦਾ ਸੀ।
ਹੂੰ।
ਰਾਤ ਨੂੰ ਉਹਨੇ ਪੂਰਾ ਡੱਕ ਕੇ ਘਰੇ ਵੜਨਾ ਹੁੰਦਾ ਸੀ।
ਜੀ, ਤੇ ਤੁਸੀਂ ਉਦੋਂ ਘਰੇ ਦੱਸਿਆ ਗਾ, ਆਪਦੇ ਸਹੁਰੇ ਪਰਿਵਾਰ ਨੂੰ ਦੱਸਿਆ ਵੀ ਉਹ ਇੱਦਾਂ ਜਿਹੜੀ ਆ ਨਸ਼ਾ ਕਰਕੇ ਰਾਤ ਨੂੰ ਘਰੇ ਆਉਂਦਾ?
ਉਹਨਾਂ ਦੇ ਸਾਹਮਣੇ ਹੀ ਆਉਂਦਾ ਹੁੰਦਾ ਸੀ, ਪਰ ਉਹ ਕੁਛ ਨਹੀਂ ਕਹਿੰਦੇ ਹੁੰਦੇ ਸੀ ਵੀ ਤੂੰ ਇੱਦਾਂ ਕਿਉਂ ਕਰਦਾ।
ਹੂੰ।
ਕਦੇ ਨਹੀਂ ਉਹਨਾਂ ਨੇ ਰੋਕਿਆ ਸੀ, ਸਗੋਂ ਡੈਡੀ ਤਾਂ ਆਪ ਨਾਲ ਬਹਿ ਕੇ ਉਹਨਾਂ ਦੇ ਦਾਰੂ ਪੀਂਦੇ ਹੁੰਦੇ ਸੀ।
ਜੀ।
ਤੁਸੀਂ ਕਿਹੜੀ ਕੰਟਰੀ 'ਚ ਜਾਣਾ ਚਾਹੁੰਦੇ ਸੀ? ਸਹੁਰਾ ਪਰਿਵਾਰ ਕਿਹੜੀ ਕੰਟਰੀ 'ਚ ਤੁਹਾਨੂੰ ਭੇਜਣਾ ਚਾਹੁੰਦਾ ਸੀ?
ਮੈਂ ਆਸਟ੍ਰੇਲੀਆ ਜਾਣਾ ਚਾਹੁੰਦੀ ਸੀ ਅਤੇ ਉਹ ਮੈਨੂੰ ਕਹਿੰਦੇ ਸੀ ਅਸੀਂ ਕੈਨੇਡਾ ਭੇਜਣਾ।
ਕੈਨੇਡਾ।
ਹਾਂਜੀ।
ਜੀ।
ਹਾਂਜੀ।
ਜਦੋਂ ਤੁਹਾਡੇ ਵਿਆਹ ਹੋਇਆ ਗਾ ਤੇ ਤੁਹਾਡੇ ਡਾਕੂਮੈਂਟ ਤਿਆਰ ਕੀਤੇ ਗਏ, ਕੋਈ ਆਧਾਰ ਕਾਰਡ ਬਣਾਇਆ ਗਿਆ ਤੁਹਾਡੇ ਨਾਮ 'ਤੇ ਜਾਂ ਕੋਈ ਸਰਟੀਫਿਕੇਟ ਬਣਾਇਆ ਗਿਆ, ਮੈਰਿਜ ਸਰਟੀਫਿਕੇਟ?
ਨਹੀਂ ਸਰ, ਉਹਨਾਂ ਨੇ ਕੁਛ ਵੀ ਨਹੀਂ ਬਣਵਾਇਆ ਸੀ। ਮੈਂ 1.5 ਸਾਲ ਹੋ ਗਿਆ ਮੇਰੇ ਵਿਆਹ ਨੂੰ, ਹਜੇ ਤੱਕ ਉਹਨਾਂ ਨੇ ਆਧਾਰ ਕਾਰਡ ਤੱਕ ਵੀ ਨਹੀਂ ਬਣਾਇਆ, ਨਾ ਕੋਈ ਵੋਟ ਮੇਰੀ ਉੱਥੋਂ ਦੀ, ਕੁਛ ਵੀ ਨਹੀਂ।
ਜੀ।
ਮਤਲਬ ਮੇਰਾ ਨਾਮ ਨਹੀਂ ਉਹਨਾਂ ਨੇ ਆਪਦੇ ਨਾਮ ਨਾਲ ਚੜਵਾਇਆ ਸੀਗਾ।
ਜੀ। ਜਦੋਂ ਲਾਵਾਂ ਫੇਰਾ ਹੋਈਆਂ ਸੀ ਗੁਰਦੁਆਰਾ ਸਾਹਿਬ ਦੇ ਵਿੱਚ, ਜਿਹੜਾ ਸਰਟੀਫਿਕੇਟ ਬਣਦਾ ਗਾ, ਉਹ ਸਰਟੀਫਿਕੇਟ ਤੁਹਾਡੇ ਕੋਲ ਹੈਗਾ ਗਾ?
ਹਾਂਜੀ, ਉਹ ਮੇਰੇ ਕੋਲ ਹੈਗਾ, ਉਹਦੀ ਮੇਰੇ ਕੋਲ ਕਾਪੀ ਆ।
ਹੂੰ।
ਜਿਹੜਾ ਰੀਅਲ ਵਾਲਾ ਉਹ ਲੈ ਗਏ ਸੀਗੇ ਪਹਿਲਾਂ ਹੀ।
ਜੀ।
ਹਾਂਜੀ।
ਤੇ ਪਾਸਪੋਰਟ ਵਗੈਰਾ ਇਹਦਾ ਤੁਹਾਡਾ ਬਣਿਆ ਸੀ ਤੁਹਾਡੇ ਕੋਲੇ ਤੇ ਸਹੁਰੇ ਪਰਿਵਾਰ ਕੋਲੇ?
ਉਹ ਉਹਨਾਂ ਕੋਲ ਹੀ ਆ। ਉਹਨਾਂ ਤੋਂ ਮੈਂ ਮੰਗਿਆ ਵੀ ਸੀ, ਉਹ ਕਹਿੰਦੇ ਵੀ ਕੋਈ ਨਾ ਕਿਸੇ ਹਿਸਾਬ ਨਾਲ ਦੇਵਾਂਗੇ।
ਜੀ, ਉਹਦੇ ਵਿੱਚ ਤੁਹਾਡੇ ਹਸਬੈਂਡ ਦਾ ਨਾਮ ਲਿਖਿਆ ਹੋਇਆ ਹੈਗਾ?
ਨਹੀਂ ਨਹੀਂ, ਉਹ ਮੇਰੇ ਇਕੱਲੀ ਦੇ ਸਰਟੀਫਿਕੇਟਸ ਨੇ।
ਜੀ।
ਮੇਰੇ ਸਕੂਲ ਦੇ ਸਰਟੀਫਿਕੇਟ ਆ, ਮੇਰਾ ਆਧਾਰ ਕਾਰਡ ਆ, ਮੇਰਾ ਪੈਨ ਕਾਰਡ ਆ ਅਤੇ ਮੇਰਾ ਪਾਸਪੋਰਟ ਆ।
ਜਿਹੜੇ ਤੁਹਾਡੇ ਸਕੂਲ ਦੇ ਡਾਕੂਮੈਂਟ ਸੀ, ਤੁਹਾਡੇ ਸਹੁਰੇ ਪਰਿਵਾਰ ਕੋਲ ਹੀ ਰਹਿ ਗਏ ਸਾਰੇ?
ਹਾਂਜੀ, ਉਹਨਾਂ ਨੇ ਮੈਥੋਂ ਉਦੋਂ ਲਏ ਸੀ ਵੀ ਅਸੀਂ ਫਾਈਲ ਲਾਉਣੀ ਆ, ਅਤੇ ਇਸ ਤੋਂ ਬਾਅਦ ਤਾਂ ਉਹਨਾਂ ਨੇ ਮੈਨੂੰ ਕਦੇ ਦਿਖਾਈ ਵੀ ਨਹੀਂ।
ਤੁਸੀਂ ਮੰਗਣ ਦੀ ਕੋਸ਼ਿਸ਼ ਨਹੀਂ ਕਰੀ ਵੀ ਮੈਨੂੰ ਦਿਓ?
ਕਰੀ ਆ ਸਰ, ਮੈਂ ਪੁਲਿਸ ਨੂੰ ਵੀ ਕਿਹਾ ਸੀ ਵੀ ਮੈਨੂੰ ਲੈ ਦਿਓ, ਉਹ ਕਹਿੰਦੇ ਕੋਈ ਨਾ ਲੈ ਦਾਂਗੇ, ਬਸ ਐਂਈ ਟਾਲ ਦਿੰਦੇ ਆ ਮੈਨੂੰ।
ਤਾਂ
ਤੁਸੀਂ ਮੁੰਡੇ ਦੇ ਡੈਡੀ ਨਾਲ, ਮੰਮੀ ਨਾਲ ਕੋਈ ਗੱਲਬਾਤ ਕਰੀ ਵੀ ਤੁਸੀਂ ਇਹੋ ਜਿਹਾ ਬਿਹਾਵ ਕਿਉਂ ਸਾਡੀ ਲੜਕੀ ਨਾਲ ਕਰ ਰਹੇ ਹੋ?
ਦੇਖੋ ਜੀ, ਹੁੰਦੀਆਂ ਹੀ ਆ, ਉਹ ਸਾਨੂੰ ਹਮੇਸ਼ਾ ਧਮਕੀਆਂ ਹੀ ਦਿੰਦੇ ਆ ਵੀ ਤੁਸੀਂ ਸਾਡਾ ਕੀ ਕਰ ਲਓਗੇ ਤੇ ਕੀ ਕਰ ਸਕਦੇ ਹੋ, ਠੀਕ ਆ ਨਾ। ਤੇ ਵਾਲੀ ਗੱਲ ਕੀ ਹੈ ਵੀ ਜੇ ਕੁੜੀ ਨਾਲ ਫੋਨ 'ਤੇ ਵੀ ਗੱਲ ਕਰਦੇ ਸੀਗੇ ਤਾਂ ਕੋਲੇ ਬਹਿ ਕੇ ਗੱਲਾਂ ਕਰਾਉਂਦੇ ਸੀ, 2-3 ਕੁ ਮਿੰਟ ਗੱਲ ਕਰਦੀ ਸੀ, ਨਹੀਂ ਸਾਡੇ ਨਾਲ ਗੱਲ ਹੀ ਨਹੀਂ ਕਰਨ ਦਿੰਦੇ ਸੀ, ਆਪ ਤਾਂ ਕਰਨੀ ਹੀ ਕੀ ਸੀ ਸਾਡੇ ਨਾਲ।
ਜਿਹੜਾ ਵਿਆਹ ਹੋਇਆ ਸੀਗਾ, ਵਿਆਹ ਤੇ ਖਰਚਾ ਕੀਤਾ ਸੀਗਾ, ਉਹ ਤੁਸੀਂ ਕੀਤਾ ਸੀਗਾ ਕਿ ਉਹਨਾਂ ਨੇ ਮੁੰਡੇ ਵਾਲਿਆਂ ਨੇ ਕੀਤਾ ਸੀਗਾ?
ਦੇਖੋ ਜੀ, ਜਿਹੜਾ ਇੱਧਰ ਹੋਇਆ ਸੀ ਉਹ ਤਾਂ ਅਸੀਂ ਆਪ ਹੀ ਕੀਤਾ ਸੀ, ਉੱਧਰਲਾ ਉਹਨਾਂ ਨੇ ਆਪ ਮੰਨਿਆ ਸੀਗਾ ਵੀ ਇਸ ਬੈਂਡਾਂ ਵਾਲੀ ਕੁੜੀ ਅਸੀਂ ਆਪ ਕਰਾਂਗੇ ਖਰਚਾ।
ਲੜਕੀ ਨੂੰ ਪਰੇਸ਼ਾਨ ਕੌਣ ਕਰਦੇ, ਸਹੁਰਾ ਜਾਂ ਘਰ ਵਾਲਾ?
ਸਹੁਰਾ, ਜਦੋਂ ਸਹੁਰਾ ਹੀ ਆਉਂਦਾ ਸੀ ਉਹੀ ਉਦੋਂ ਕੁੱਟਮਾਰ ਕਰਦਾ ਸੀਗਾ, ਜਦੋਂ ਛੁਡਾਉਣ ਦੇ ਬਾਵਜੂਦ ਵੀ ਆਪ ਕੁੱਟਣ ਲੱਗਦਾ ਸੀ। ਉਹ ਵੀ ਹੱਥਾਂ 'ਤੇ ਜਿਹੜੇ ਨੀਲ ਆ ਕੁੜੀ ਦੇ, ਉਹ ਵੀ ਸਾਡੇ ਕੋਲੇ ਫੋਟੋ ਪਈਆਂ ਹੈਗੀਆਂ।
ਕੀ ਕਹਿੰਦਾ ਸਹੁਰਾ?
ਹਾਂ, ਬਸ ਜਦੋਂ ਛੁਡਾਉਂਦਾ ਸੀ ਨਾਲ ਮਾਰਦਾ ਸੀਗਾ, ਕੁੱਟਮਾਰ ਕਰਦਾ ਸੀ, ਹਮੇਸ਼ਾ ਧਮਕੀਆਂ, ਸਾਨੂੰ ਵੀ ਧਮਕੀਆਂ 'ਚ ਹੀ ਰੱਖਿਆ ਸੀਗਾ ਇਹਨਾਂ ਨੇ।
ਤੁਹਾਨੂੰ ਕਿਹੋ ਜਿਹੀਆਂ ਧਮਕੀਆਂ ਆਉਂਦੀਆਂ ਸੀ?
ਸਾਨੂੰ ਆਉਂਦੀਆਂ ਸੀ ਵੀ ਮੇਰੀ ਪਾਵਰ ਆ, ਵੀ ਤੁਸੀਂ ਕੀ ਕਰ ਸਕਦੇ ਹੋ, ਠੀਕ ਆ ਨਾ, ਮੈਂ ਤੁਹਾਨੂੰ ਐਂ ਕਰ ਦੂੰ, ਜੋ ਕਰ ਦੂੰਗਾ। ਦੇਖ ਦਿਸੀ ਜਾਂਦਾ ਸਾਨੂੰ, ਸਾਡਾ ਵੀ ਦਿਸੀ।
ਜਦੋਂ ਧਮਕੀਆਂ ਆਉਂਦੀਆਂ ਸੀ, ਤੁਸੀਂ ਇਹਦੀ ਕੋਈ ਕੰਪਲੇਂਟ ਕਰੀ ਪੁਲਿਸ ਕੋਲੇ?
ਦੇਖੋ, ਸਾਨੂੰ ਉਦੋਂ ਇਸ ਗੱਲ ਬਾਰੇ ਪਤਾ ਹੀ ਨਹੀਂ ਸੀਗਾ ਵੀ ਅਸੀਂ ਐਂ ਕਰੀਏ ਵੀ ਸਾਡੇ ਨਾਲ ਇੱਥੋਂ ਤੱਕ ਇਹ ਐਂ ਧੋਖਾ ਕਰਨਗੇ।
ਹੂੰ
ਅਸੀਂ ਆਪਦਾ ਚੁੱਪ ਚਾਂਦੀ ਸਹਿੰਦੇ ਰਹੇ ਹਾਂ।
ਹੂੰ
ਸਭ ਤੋਂ ਵੱਡਾ ਕਸੂਰ ਤਾਂ ਦੇਖੋ ਜੀ ਮਾਪੇ ਦਾ ਹੀ ਹੁੰਦਾ ਨਾ।
ਹੂੰ ਹੂੰ
ਜਿਸ ਟਾਈਮ ਉਹਨੂੰ ਪਤਾ ਸੀ ਵੀ ਮੇਰਾ ਬੇਟਾ ਪਹਿਲਾਂ ਵਿਆਹਿਆ ਵਿਆ ਗਾ, ਵੀ ਮੈਂ ਦੂਜੀ ਵਾਰ ਵਿਆਹੁਣਾ ਗਾ, ਉਹ ਇੱਕ ਵਰਦੀ ਪਾ ਕੇ ਹੀ ਸਾਨੂੰ ਰੋਬ ਜਗਾ ਰਿਹਾ ਗਾ, ਠੀਕ ਆ ਨਾ।
ਹੂੰ ਹੂੰ
ਜੇ ਕਰਨ ਮੈਂ ਆਪਦਾ ਪਹਿਲਾਂ ਪੁੱਤ ਵਿਆਹੂੰਗੀ, ਦੂਜੀ ਵਾਰ ਵਿਆਹੂੰ ਤਾਂ ਮੈਂ ਸਜ਼ਾ ਭੁਗਤਣੀ ਹੋਈ ਆ ਨਾ।
ਹੂੰ
ਇਹ ਹੱਕਦਾਰੀ ਆ ਉਹ ਸਜ਼ਾ ਦੇ ਪਹਿਲਾਂ ਸਹੁਰਾ ਹੀ ਹੱਕਦਾਰ ਆ।
ਹੂੰ
ਸਭ ਤੋਂ ਵੱਡੀ ਚੀਜ਼ ਅਸੀਂ ਸਹੁਰੇ ਨੂੰ ਵਿੱਚ ਲੈਂਦੇ ਹਾਂ, ਸਾਡਾ ਦੋਸ਼ੀ ਪਹਿਲਾਂ ਉਹੀ ਆ।
ਹੂੰ। ਤੁਸੀਂ ਦੱਸ ਪੁੱਛ ਜਮ੍ਹਾਂ ਹੀ ਨਹੀਂ ਕਰੀ? ਰਿਸ਼ਤਾ ਜਦੋਂ ਕਰਦੇ ਆ ਆਪਾਂ ਨਾ, ਆਸੇ ਪਾਸਿਓਂ ਪੁੱਛਦੇ ਆ ਵੀ ਅਸੀਂ ਰਿਸ਼ਤਾ ਕਰਨਾ, ਫਲਾਨਾ ਘਰ ਕਿਹੋ ਜਿਹਾ, ਫਲਾਨਾ ਪਿੰਡ 'ਚ ਕਿਵੇਂ ਆ, ਉਹਦਾ ਚਾਲ ਚੱਲਣ ਕਿਹੋ ਜਿਹਾ, ਉਹਦੀ ਉੱਠਣੀ ਬੈਠਣੀ ਕਿਹੋ ਜਿਹੀ ਆ, ਪੁੱਛਦੇ ਆ ਕੋਈ? ਪੁੱਛਿਆ ਮਾੜਾ ਮੋਟਾ?
ਪਹਿਲੀ ਗੱਲ ਵੀਰ ਜੀ, ਅਸੀਂ ਸਾਰਾ ਕੁਛ ਪੁੱਛ ਕੇ ਹੀ ਕੀਤਾ ਸੀਗਾ। ਕਿਉਂ, ਠੀਕ ਆ ਨਾ, ਵੀ ਆਪਾਂ ਇੱਕ ਵਾਰੀ ਵੀ ਮਸਾਂ ਧੀ ਦਾ ਵਿਆਹ ਕਰ ਸਕਦੇ ਹਾਂ।
ਹੂੰ
ਤੇ ਸਾਰੀ ਪੁੱਛ ਦੱਸ ਅਸੀਂ ਉਹਨਾਂ ਦੇ ਪਿੰਡ 'ਚੋਂ ਵੀ ਕੀਤੀ ਹੈ, ਵਿਚੋਲਾ ਸਾਹਿਬ ਨੂੰ ਵੀ ਅਸੀਂ ਇਹੀ ਗੱਲ ਕਰੀ ਸੀ, ਕਹਿੰਦਾ ਸੀ ਬਹੁਤ ਵੱਡਾ ਵਧੀਆ ਪਰਿਵਾਰ ਆ। ਕੁਆਰੇ ਨਾਤੇ ਵੀ ਇੱਥੇ ਆਉਂਦਾ ਰਿਹਾ ਗਾ, ਮੇਰੇ ਸਾਰੇ ਆਸ ਗੁਆਂਢ ਨੂੰ ਪਤਾ ਗਾ ਵੀ ਉਹ ਸਹੁਰਾ ਸਾਹਿਬ ਆਉਂਦਾ ਸੀ, ਵੀ ਇੰਨੇ ਕੁ ਝਲਕੇ ਦਿੰਦਾ ਸੀ ਵੀ ਅਸੀਂ ਕੁਛ ਦੱਸ ਹੀ ਨਹੀਂ ਸਕਦੇ। ਵੀ ਅਸੀਂ ਆਖਿਆ ਵੀ ਚਲੋ ਰਿਸ਼ਤੇਦਾਰ ਵਧੀਆ ਮਿਲ ਗਏ ਆ, ਅਸੀਂ ਤਾਂ ਇਹੀ ਸੋਚਿਆ ਸੀ ਨਾ ਵੀ ਵਧੀਆ ਮਿਲ ਗਏ ਆ।
ਜਦੋਂ ਮੰਗੀ ਸੀ ਕੁੜੀ, ਉਦੋਂ ਤੁਹਾਡੇ ਘਰੇ ਆਉਂਦਾ ਹੁੰਦਾ ਸੀ ਮਿਲਣ?
ਹਾਂ, ਆਉਂਦਾ ਹੁੰਦਾ ਸੀਗਾ ਜੀ। ਕਹਿ ਦਿੰਦੇ ਸੀਗੇ ਪੜ੍ਹੇ ਲਿਖਿਆਂ ਨੂੰ ਵੀ ਸਾਨੂੰ ਕੋਈ ਇਹੋ ਜਿਹਾ ਨਹੀਂ ਹੈਗਾ, ਚਲੋ ਅਸੀਂ ਵੀ ਸਮਝ ਲਏ ਵੀ ਪੜ੍ਹੇ ਲਿਖੇ ਆ ਜਾਂਦੇ ਆ, ਹੈ ਨਾ।
ਹੂੰ
ਅਤੇ ਵੀ ਉਦੋਂ ਤਾਂ ਬਹੁਤ ਵੱਡੀਆਂ ਵੱਡੀਆਂ ਉਹ ਗੱਲਾਂ ਕਰਦਾ ਸੀਗਾ।
ਹੂੰ।
ਤੇ ਚਲੋ ਸਾਨੂੰ ਵੀ ਐਂ ਸੀਗਾ ਵੀ ਬੇਟੀ ਨੂੰ ਬਾਹਰ ਤੋਰ ਦੇਣਗੇ। ਚਲੋ ਸਾਨੂੰ ਫੇਰ ਵੀ ਇਹ ਗੱਲ ਦਾ ਨਹੀਂ ਸੀਗਾ, ਜੇਕਰ ਨਹੀਂ ਤੋਰਨਾ ਸੀਗਾ, ਠੀਕ ਹੈ ਨਾ, ਸਾਨੂੰ ਇੱਕ ਵਾਰੀ ਕਹਿ ਦਿੰਦੇ ਵੀ ਸਾਡਾ ਇਕੱਲਾ ਮੁੰਡਾ ਹੈਗਾ ਵੀ ਅਸੀਂ ਤੋਰਨਾ ਨਹੀਂ, ਉਹ 'ਚ ਵੀ ਸਾਨੂੰ ਕੋਈ ਇਹੋ ਜਿਹਾ ਨਹੀਂ ਸੀਗਾ। ਸਾਨੂੰ ਐਂ ਸੀਗਾ ਵੀ ਸਾਡੀ ਧੀ ਆਪਦੇ ਘਰੇ ਸੁਖੀ ਵਸਦੀ।
ਹੂੰ
ਦੇਖ ਸਾਨੂੰ ਬੋਝ ਚੱਕਣਾ ਹੁਣ ਬਹੁਤ ਔਖਾ ਗਾ, ਸਾਨੂੰ ਪਤਾ ਵੀ ਸਾਡੇ ਦਿਲ ਤੇ ਹੁਣ ਕੀ ਬੀਤ ਰਹੀ ਆ।
ਹੂੰ ਕਿਹੜਾ ਪਿੰਡ ਸੀ ਜਿਹੜੀ ਇੱਥੇ ਵਿਆਹੀ ਸੀ ਗੁੱਡੀ ਆਪਣੀ?
ਕੋਲਡ ਛਾਪਾ ਜੀ।
ਕੋਲ ਛਾਪਾ, ਇਹ ਕਿਹੜੇ ਜ਼ਿਲ੍ਹੇ ਦਾ ਪਿੰਡ ਹੈ ਇਹ?
ਇਹ ਬਰਨਾਲਾ ਜ਼ਿਲ੍ਹੇ 'ਚ ਪੈਂਦਾ ਜੀ।
ਬਰਨਾਲੇ ਜ਼ਿਲ੍ਹੇ ਚ ਪੈਂਦਾ।
ਹਾਂਜੀ।
ਮੁੰਡੇ ਦਾ ਨਾਮ ਕੀ ਸੀਗਾ ਜੀ?
ਜਸਪ੍ਰੀਤ ਸਿੰਘ ਜੀ।
ਤੇ ਉਹਦੇ ਪਿਓ ਦਾ ਨਾਮ ਕੀ ਸੀਗਾ ਜੀ?
ਉਹਦਾ ਵੀ ਰਣਜੀਤ ਸਿੰਘ ਸੀਗਾ ਜੀ।
ਰਣਜੀਤ ਸਿੰਘ ਸੀਗਾ।
ਹਾਂਜੀ।
ਤੇ ਕੀ ਲੱਗਦਾ ਕੀ ਹੁਣ ਤੁਹਾਨੂੰ ਵੀ ਕੋਈ ਪੁਲਿਸ ਕਾਰਵਾਈ ਕਰੂਗੀ?
ਦੇਖੋ ਵੀ ਸਾਨੂੰ ਪੁਲਿਸ ਤੇ ਕੋਈ ਉਮੀਦ ਨਹੀਂ ਹੈਗੀ।
ਜੀ।
ਹਾਂ, ਸਾਨੂੰ ਕੋਈ ਉਮੀਦ ਨਹੀਂ ਪੁਲਿਸ ਤੇ ਵੀ ਸਾਡੇ ਕੋਈ ਕਾਰਵਾਈ ਕਰੂਗੀ। ਠੀਕ ਆ, ਪਿੰਡ ਪੱਧਰ ਤੇ ਮੇਰਾ ਪਿੰਡ ਜਥੇਬੰਦੀਆਂ ਮੇਰੇ ਨਾਲ ਉੱਠੀਆਂ ਵੀ ਗਈਆਂ, ਠੀਕ ਆ, ਵੀ ਸਾਨੂੰ ਇਸ ਚੀਜ਼ ਤੇ ਭਰੋਸਾ ਗਾ।
ਹੂੰ।
ਤੇ ਬਾਕੀ ਮੈਂ ਹੋਰ ਵੀ ਬੇਨਤੀ ਕਰਦੀ ਹਾਂ ਨਿਹੰਗਾ ਸਿੰਘਾਂ ਵੀਰਾਂ ਨੂੰ ਵੀ ਤੇ ਵੀ ਵੱਧ ਚੜ੍ਹ ਕੇ ਸਾਨੂੰ ਸਾਥ ਦੇਣ।
ਹੂੰ ਜਥੇਬੰਦੀਆਂ ਤੋਂ ਜਾਣੀ ਕਿ ਤੁਸੀਂ ਹੁਣ ਮਦਦ ਮੰਗ ਰਹੇ ਹੋ, ਪ੍ਰਸ਼ਾਸਨ ਤੋਂ ਮੰਗਦੀ ਜਿਹੜੀ ਗੁਹਾਰ ਆ ਤੁਹਾਡੀ ਟੁੱਟ ਚੁੱਕੀ ਹੈ।
ਹਾਂਜੀ ਜੀ, ਉਹ ਉਮੀਦ ਟੁੱਟ ਚੁੱਕੀ ਜੀ, ਟੁੱਟ ਹੀ ਚੁੱਕੀ। ਜਦੋਂ ਕਹਿ ਦਿੰਦੇ ਆ ਹਾਂ ਅਸੀਂ ਜਾਵਾਂਗੇ, ਆਲ ਮਟੋਲ ਕਰੀ ਜਾਂਦੇ 20 ਬੰਦੇ, ਅਸੀਂ ਰਾਤ ਜਾ ਕੇ ਆਏ ਆ ਬੰਦੇ ਬੁੜੀਆਂ, ਵੀ ਸਾਨੂੰ ਹਜੇ ਵੀ ਕੋਈ ਗੱਲ ਉਹਨਾਂ ਨੇ ਰਾਹ ਨਹੀਂ ਪਾਈ ਗੀ।
ਜੀ, ਤਾਂ ਤੁਹਾਡਾ ਕੰਮਕਾਰ ਕੀ ਹੈ ਜਿਹੜਾ ਤੁਸੀਂ ਪਰਿਵਾਰ ਤੁਹਾਡਾ ਚੱਲਦਾ ਗਾ?
ਹਾਂ, ਦੇਖੋ ਜੀ, ਸਾਡਾ ਕੰਮਕਾਰ ਕੁਛ ਨਹੀਂ ਹੈਗਾ। ਇਹਦਾ ਪਿਓ ਆ ਗੋਡਿਆਂ ਤੋਂ ਆਂਝਾ ਹੋਇਆ ਬੈਠਾ, ਸਿਰਫ ਉਹ ਦਿਹਾੜੀ ਕਰਦਾ ਗਾ, ਠੀਕ ਆ ਨਾ, ਹੋਰ ਸਾਡੇ 'ਚ ਕੋਈ ਨਾ ਜੀ।
ਜੀ। ਦਿਹਾੜੀ ਮਿਸਤਰੀ ਮੁਸਤਰੀ ਨਾਲ ਜਾਂਦਾ ਜੀ?
ਉੱਥੇ ਕਿਸੇ ਫੈਕਟਰੀ 'ਚ ਲੱਗਿਆ ਗਾ।
ਕਿੰਨੀ ਦਿਹਾੜੀ ਕਿੰਨੀ ਹੈ ਜੀ ਉਹਦੀ?
ਦਿਹਾੜੀ ਕੀ ਹੈ, 300 ਰੁਪਈਆ ਦਿਹਾੜੀ ਆ। ਉਹ ਦੇਖ ਲਓ ਕੀ।
ਜੀ। ਤੇ ਤੁਸੀਂ ਵੀ ਕੋਈ ਕੰਮਕਾਰ ਕਰਦੇ
ਮੈਂ ਵੀ ਝਾੜੂ ਪੋਚੇ ਲਾਉਂਦੀ ਆ ਵੀਰੇ।
ਘਰਾਂ ਦੇ ਵਿੱਚ?
ਹਾਂਜੀ, ਕੰਮ ਕਰਦੀ
ਤੁਸੀਂ ਕਿਹੜੀ ਬਰਾਦਰੀ ਨਾਲ ਸੰਬੰਧ ਰੱਖਦੇ ਹੋ?
ਹਾਂ। ਜੱਟ ਸਿੱਖ ਹੀ ਆ ਜੀ।
ਜੱਟ ਸਿੱਖ ਹੀ ਹੈ ਜੀ।
ਹਾਂਜੀ।